ਸਾਡੇ ਵਾਸਤੇ ਮੀਂਹ ਥੋੜ੍ਹੀ ਆ, ਸਾਡੇ ਵਾਸਤੇ ਕਹਿਰ ਆ। ਸਾਡਾ ਤੇ ਸਾਰਾ ਕੁਝ ਹੀ ਉੱਜੜ ਗਿਆ ਜੀ, ਪੁੱਤ ਚਲ ਗਿਆ, ਰਹਿ ਕੀ ਗਿਆ ਪਿੱਛੇ? ਕੁਛ ਨਹੀਂ।
ਬੱਚਾ 5 ਸਾਲ ਦਾ ਸੀ ਤਾਂ ਜਨਮ ਦਿਨ ਮਨਾਉਣਾ ਸੀ ਚਾਵਾਂ ਨਾਲ ਪਰਿਵਾਰ ਨੇ, ਪਰ ਹਾਲਾਤ ਇਹੋ ਜਿਹੇ ਬਣੇ ਕਿ ਉਸ ਦੀ ਅਰਥੀ ਦੇ ਨਾਲ ਹੀ ਉਸ ਦਾ ਜਨਮ ਦਿਨ ਮਨਾਉਣਾ ਪਿਆ। ਤਾਂ ਭੈਣਾਂ ਨੇ ਰੱਖੜੀ ਜਿਹੜੀ ਬੰਨ੍ਹਣੀ ਸੀ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਵੀ ਅਰਥੀ ਦੇ ਨਾਲ ਹੀ ਬੰਨ੍ਹਣੀ ਪਈ। ਇਹ ਰਹਿਣ ਬਸੇਰਾ ਸੀ ਇਸ ਪਰਿਵਾਰ ਦਾ, ਤਾਂ ਮੀਂਹ ਨੇ ਇਹੋ ਜਿਹਾ ਅਣਹੋਣੀ ਵਰਤੀ ਗਿਆ ਅੱਜ, ਜਿਹੜਾ ਤਹਿਸ ਨਹਿਸ ਹੋ ਗਿਆ ਸਾਰਾ ਇਹਨਾਂ ਦਾ ਰਹਿਣ।
ਮੰਮਾ, ਇੱਕ ਮਿੰਟ ਮੂੰਹ ਬੁੱਗਾ ਲੈ ਲੈਣ ਦਿਓ, ਮੂੰਹ ਚੁੰਮ ਲੈਣ ਦਿਓ, ਮੈਨੂੰ ਇੱਕੋ ਵਾਰ ਚੁੰਮ ਲੈਣ ਦਿਓ, ਤੂੰ ਮੈਨੂੰ ਬੜਾ ਸੋਹਣਾ ਲੱਗਦਾ ਵਾ। ਤੂੰ ਮੰਮਾ ਮੈਨੂੰ ਬੜੀ ਸੋਹਣੀ ਲੱਗਦੀ। ਇੱਦਾਂ ਹੀ ਉਹਨੇ ਕਰਦੀ ਰਹਿਣਾ, ਕਰਦਾ ਰਹਿਣਾ ਮੇਰੇ ਨਾਲ।
ਫਤਿਹ ਦੇ ਕਿਹੜੀ ਇਹੋ ਜਿਹੀ ਚੀਜ਼ ਵੱਜੀ ਸੀ ਉਸੇ ਵੇਲੇ ਜਿਹੜੀ ਉਸ ਦੀ ਮੌਤ ਹੋ ਗਈ?
ਗਾਡਰ ਹੀ ਟੁੱਟ ਗਿਆ ਵਿਚਕਾਰੋਂ ਸਰ, ਪਤਾ ਹੀ ਨਹੀਂ ਲੱਗਾ।
ਬਾਕੀ ਸਾਰਿਆਂ ਦੇ ਨਹੀਂ ਕਿਸੇ ਵੱਜਿਆ, ਉਹਦੇ ਇਕੱਲੇ ਦੇ ਕਰ।
ਜਾਂ ਤਾਂ ਹੋ ਕੇ ਗਾਡਰ 'ਤੇ ਕੋਈ ਤਰੇੜ ਆਈ ਹੈ ਜਾਂ ਕੁਛ ਹੋਇਆ ਵਾ, ਉਹ ਗਾਡਰ ਵਿੱਚੋਂ ਹੀ ਟੁੱਟ ਗਿਆ, ਨਾਲ ਹੀ ਉਹਦੇ ਇੱਥੇ ਛਾਤੀ 'ਤੇ ਵੱਜ ਗਿਆ ਜਾ ਕੇ।
ਇਹ ਦੋ ਭੈਣਾਂ ਨੇ, ਇਕਲੌਤਾ ਭਰਾ ਸੀ ਫਤਿਹ, 5 ਸਾਲ ਦੀ ਉਮਰ ਸੀ। ਜਨਮ ਦਿਨ ਆਉਣਾ ਇਹ ਇਸੇ 5 ਤਰੀਕ ਨੂੰ, ਜਨਮ ਦਿਨ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਜਿਹੜੇ ਹਾਲਾਤ ਨੇ ਬਦ ਤੋਂ ਬਦਤਰ ਬਣੇ ਹੋਏ ਨੇ। ਕਿੰਨੇ ਕੁ ਵਜੇ ਜਦੋਂ ਢਹਿ ਢੇਰੀ ਹੋ ਗਿਆ ਸਾਰਾ ਤੁਹਾਡਾ ਇਹ ਰਹਿਣ ਬਸੇਰਾ, ਤਾਂ ਸਾਰੇ ਪਰਿਵਾਰ ਹੀ ਥੱਲੇ ਆ ਗਏ ਤੁਸੀਂ?
ਸਾਰਾ ਪਰਿਵਾਰ ਹੀ ਥੱਲੇ ਸੀ ਜੀ, ਸਾਰਾ ਪਰਿਵਾਰ ਥੱਲੇ ਸੀ। 2-2.5 ਘੰਟਿਆਂ ਬਾਅਦ ਤੁਹਾਨੂੰ ਦੱਸਿਆ ਕੱਢਿਆ ਜੀ। ਉਹ ਵੀ ਇੱਥੋਂ ਰੌਲਾ ਰੂਲਾ ਪਿਆ ਮਹੱਲੇ ਵਾਲਿਆਂ ਨੂੰ, ਫਿਰ ਕੱਢਿਆ ਆ ਕੇ। ਫਤਿਹ ਦੀਆਂ ਬਹੁਤ ਯਾਦਾਂ ਆ ਰਹੀਆਂ ਜੀ। ਉਹਨੇ ਮੈਨੂੰ ਆਉਂਦਿਆਂ ਪੁੱਛਦਾ ਹੁੰਦਾ, ਹਾਂ ਪਾਪਾ ਆ ਗਏ ਕੰਮ ਤੋਂ, ਪਾਪਾ ਪੈਸੇ ਲੈਂਦੇ? ਆਹੋ ਲਿਆਂਦੇ, ਹਲੇ ਪੜ੍ਹ ਤੂੰ।
ਵੀਰੇ, ਆਪਣਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ, ਜੇ ਕਿਸੇ ਦਾਨੀ ਸੱਜਣ ਨੇ ਕੋਈ ਮਦਦ ਭੇਜਣੀ ਹੋਵੇ ਜਾਂ ਪਰਿਵਾਰ ਦਾ ਦਰਦ ਵੰਡਾਉਣਾ ਹੋਵੇ ਤਾਂ ਤੁਹਾਡੇ ਨਾਲ ਰਾਬਤਾ ਬਣਾ।
ਮੋਬਾਈਲ ਨੰਬਰ 7527022035 ਜੀ, 7527022035।
ਐਡਰੈਸ?
ਐਡਰੈਸ ਖੈਰਾਬਾਦ ਪਿੰਡ, ਏਅਰਪੋਰਟ ਰੋਡ ਹੈ ਜੀ।
ਤਾਂ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਪਹੁੰਚੇ ਹਾਂ, ਜਿੱਥੇ ਕਿ ਇੱਕ ਪਰਿਵਾਰ ਸੀ, ਉਹ ਹੱਸਦਾ ਵਸਦਾ ਪਰਿਵਾਰ ਹੀ ਉੱਜੜ ਗਿਆ। ਇਹ ਰਹਿਣ ਬਸੇਰਾ ਸੀ ਇਸ ਪਰਿਵਾਰ ਦਾ, ਤਾਂ ਮੀਂਹ ਨੇ ਇਹੋ ਜਿਹਾ ਅਣਹੋਣੀ ਵਰਤੀ ਗਿਆ ਅੱਜ, ਜਿਹੜਾ ਤਹਿਸ ਨਹਿਸ ਹੋ ਗਿਆ ਸਾਰਾ ਇਹਨਾਂ ਦਾ ਰਹਿਣ ਬਸੇਰਾ। ਤਾਂ ਸਮਾਨ ਜਿਹੜਾ ਹੈ ਉਹ ਵੀ ਟੁੱਟ ਭੱਜ ਗਿਆ। ਔਰ ਸਭ ਤੋਂ ਵੱਡੀ ਚੀਜ਼ ਹੈ ਇਸ ਪਰਿਵਾਰ ਦਾ ਜਿਹੜਾ ਇਕਲੌਤਾ ਪੁੱਤ ਸੀ, ਦੋ ਭੈਣਾਂ ਦਾ ਭਰਾ ਸੀ, ਉਸ ਦੀ ਮੌਤ ਹੋ ਗਈ ਹੈ। ਫਤਿਹ ਨਾਮ ਦਾ ਜਿਹੜਾ 5 ਸਾਲ ਦਾ ਬੱਚਾ ਸੀ, ਉਸ ਦੀ ਮੌਤ ਹੋਈ ਹੈ ਇਸੇ ਹੀ ਰਹਿਣ ਬਸੇਰੇ ਦੇ ਵਿੱਚ। ਬੜੀਆਂ ਉਮੀਦਾਂ ਨਾਲ ਅਤੇ ਬੜੀ ਮਿਹਨਤ ਨਾਲ ਇਸ ਪਰਿਵਾਰ ਨੇ ਇਹ ਰਹਿਣ ਬਸੇਰਾ ਬਣਾਇਆ ਸੀ। ਦਿਹਾੜੀ ਲਾ ਲਾ ਕੇ ਪਿਤਾ ਨੇ ਆਪਣੇ ਬੱਚਿਆਂ ਵਾਸਤੇ ਇਹ ਸੁਪਨਿਆਂ ਦਾ ਮਹਿਲ ਬਣਾਇਆ ਸੀ, ਪਰ ਬਰਸਾਤ ਹੋਈ ਤਾਂ ਬਰਸਾਤ ਦੇ ਵਿੱਚ ਸਾਰਾ ਕੁਝ ਉੱਜੜ ਗਿਆ। ਇਹ ਦੋ ਭੈਣਾਂ ਨੇ, ਇਕਲੌਤਾ ਭਰਾ ਸੀ ਫਤਿਹ, 5 ਸਾਲ ਦੀ ਉਮਰ ਸੀ। ਜਨਮ ਦਿਨ ਆਉਣਾ ਹੈ ਇਸੇ 5 ਤਰੀਕ ਨੂੰ। ਜਨਮ ਦਿਨ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਜਿਹੜੇ ਹਾਲਾਤ ਨੇ ਬਦ ਤੋਂ ਬਦਤਰ ਬਣੇ ਹੋਏ ਨੇ। ਤਾਂ ਰੋ ਰੋ ਕੇ ਬੁਰਾ ਹਾਲਾਤ ਬਣੇ ਹੋਏ ਨੇ ਪਰਿਵਾਰ ਦੇ। ਜਿੱਥੇ ਸੁਪਨਿਆਂ ਦਾ ਮਹਿਲ ਢਹਿ ਢੇਰੀ ਹੋਇਆ ਹੈ, ਉੱਥੇ ਜਿਹੜੇ ਪਰਿਵਾਰ ਦਾ ਵਾਰਿਸ ਸੀ ਉਹ ਇਸ ਦੁਨੀਆ ਤੇ ਨਹੀਂ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਰਿਵਾਰ ਜਿਹੜਾ ਇਸ ਵੇਲੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਹੈ, ਕਿਉਂਕਿ ਜਿਹਦਾ ਇਕਲੌਤਾ ਪੁੱਤ ਸੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤਾਂ ਵੀਰ ਜੀ ਸਾਡੇ ਨਾਲ ਨੇ। ਵੀਰੇ, ਕੀ ਹੋਇਆ ਜਦੋਂ ਬਾਰਿਸ਼ ਹੋਈ ਹੈ ਤਾਂ ਬੜਿਆਂ ਦੇ ਚਿਹਰਿਆਂ ਤੇ ਰੌਣਕ ਆਈ ਹੈ, ਅੱਜ ਬਾਰਿਸ਼ ਹੋਈ ਹੈ, ਰਾਹਤ ਮਿਲੀ ਹੈ, ਪਰ ਤੁਹਾਡਾ ਤਾਂ ਸਾਰਾ ਕੁਝ ਹੀ ਉਜਾੜ ਦਿੱਤਾ ਇਸ ਵਾਰ।
ਹਾਂ ਜੀ, ਸਾਡਾ ਤਾਂ ਸਾਰਾ ਕੁਛ ਹੀ ਉੱਜੜ ਗਿਆ ਜੀ, ਪੁੱਤ ਚਲ ਗਿਆ, ਰਹਿ ਕੀ ਗਿਆ ਪਿੱਛੇ? ਕੁਛ ਨਹੀਂ। ਸਾਡੇ ਵਾਸਤੇ ਮੀਂਹ ਥੋੜ੍ਹੀ ਆਇਆ, ਸਾਡੇ ਵਾਸਤੇ ਕਹਿਰ ਆਇਆ।
ਕਿਸ ਤਰ੍ਹਾਂ ਦੀ ਆਫਤ ਬਣ ਕੇ ਮੀਂਹ ਆਇਆ ਜੀ, ਸਾਰਾ ਪਰਿਵਾਰ ਹੀ ਅੱਜ ਜਿਹੜਾ ਤੁਸੀਂ ਰੋ ਰੋ ਭੁੱਬਾਂ ਮਾਰ ਮਾਰ ਰੋ ਰਹੇ ਹੋ, ਕਿਉਂਕਿ ਪੁੱਤ ਚਲਾ ਗਿਆ ਜਹਾਨੋਂ, ਤਾਂ ਸੁਪਨਿਆਂ ਦਾ ਮਹਿਲ ਵੀ ਤਹਿਸ ਨਹਿਸ ਹੋ ਗਿਆ। ਕੀ ਹੋਇਆ ਸੀ, ਕਿਸ ਤਰ੍ਹਾਂ, ਕਿੰਨੇ ਵਜੇ ਦਾ ਸਮਾਂ ਸੀ ਉਹ?
ਸਮਾਂ ਭਾਈ 8:30 8:45 ਦੇ ਵਿੱਚ ਵਿੱਚ ਹੀ ਹੋਇਆ ਵਾ ਜੀ, ਇੰਨਾ ਕੁ ਟਾਈਮ ਹੀ ਬਸ। ਬਾਅਦ ਵਿੱਚ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ ਆ ਕੇ ਸਾਰਿਆਂ ਨੂੰ ਥੱਲਿਓਂ 2-2.5 ਘੰਟਿਆਂ ਬਾਅਦ।
ਬੇਟੇ ਦੀ ਉਮਰ ਕਿੰਨੀ ਸੀ?
ਬੇਟੇ ਦੀ ਉਮਰ 5 ਸਾਲ ਹੀ ਹੁੰਦੀ ਜੀ, ਉਹ 5 ਤਰੀਕ ਨੂੰ 5 ਸਾਲਾਂ ਦਾ ਹੋ ਜਾਣਾ ਸੀ ਉਹਨੇ।
ਜਨਮ ਦਿਨ ਆ ਰਿਹਾ ਸੀ ਉਸਦਾ, ਜਨਮ ਦਿਨ ਮਨਾਉਣਾ ਸੀ ਅਜੇ ਦਾ, ਹੈਂ।
ਹਾਂਜੀ।
ਕਟਵਾਇਆ ਸੀ ਉਹਦਾ ਕੇਕ, ਇੱਥੇ ਕਟਵਾ ਕੇ ਫੇਰ ਉਹਨੂੰ ਭੇਜਿਆ, ਰੱਖੜੀ ਬਣਵਾਈ ਭੈਣਾਂ ਕੋਲੋਂ, ਸਾਰਾ ਸ਼ਗਨ ਵਿਹਾਰ ਉਹਦਾ ਕਰਕੇ ਹੀ ਭੇਜਿਆ।
ਕਹਿੰਦੇ ਜਿਹੜਾ ਜਨਮ ਦਿਨ ਆਪਾਂ ਚਾਅ ਨਾਲ ਮਨਾਉਣਾ ਸੀ, ਹੁਣ ਕਿਹੜੇ ਹਾਲਾਤਾਂ 'ਚ ਮਨਾਉਣਾ ਪਿਆ ਹੈ?
ਦੁੱਖਾਂ 'ਚ ਉਹਦੇ ਹੁਣ ਉਹਦੀ ਭੂਆ ਲੈ ਕੇ ਆਈ ਕੇਕ ਵੀ ਹੁਣ ਮੁੰਡਾ ਤੇ ਨਹੀਂ, ਹੁਣ ਕੇਕ ਤੇ ਚੱਲ ਇੱਕ ਵਾਰੀ ਉਹਦਾ ਹੱਥ ਫੜ ਕੇ ਕਟਾ ਦਈਏ।
ਤਾਂ ਜ਼ਰੂਰ ਜੀ, ਬੱਚਾ 5 ਸਾਲ ਦਾ ਸੀ ਤੇ ਜਨਮ ਦਿਨ ਮਨਾਉਣਾ ਸੀ ਚਾਵਾਂ ਨਾਲ ਪਰਿਵਾਰ ਨੇ, ਪਰ ਹਾਲਾਤ ਇਹੋ ਜਿਹੇ ਬਣੇ ਕਿ ਉਸ ਦੀ ਅਰਥੀ ਦੇ ਨਾਲ ਹੀ ਉਸ ਦਾ ਜਨਮ ਦਿਨ ਮਨਾਉਣਾ ਪਿਆ। ਤੇ ਭੈਣਾਂ ਨੇ ਰੱਖੜੀ ਜਿਹੜੀ ਬੰਨ੍ਹਣੀ ਸੀ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਵੀ ਅਰਥੀ ਦੇ ਨਾਲ ਹੀ ਬੰਨ੍ਹਣੀ ਪਈ। ਤਾਂ ਕੀ ਬੀਤ ਰਹੀ ਇਸ ਪਰਿਵਾਰ ਦੇ ਹਾਲਾਤ ਜਿਹੜੇ ਨੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਭੈਣਾਂ ਦਾ ਭਰਾ ਸੀ, ਇਕਲੌਤੀਆਂ ਭੈਣਾਂ ਸੀ, ਬੜਾ ਸਹਾਰਾ ਹੁੰਦਾ ਹੈ। ਤਾਂ ਹੁਣ ਰੋ ਰੋ ਕੇ ਬੁਰਾ ਹਾਲ ਹੈ ਭੈਣਾਂ ਦਾ ਵੀ। ਤਾਂ ਵੀਰੇ ਕਿਵੇਂ ਦੇਖਦੇ ਹੋ, ਕਿੰਨੀਆਂ ਕੁ ਯਾਦਾਂ ਆਉਂਦੀਆਂ ਹੁਣ ਕਿ ਫਤਿਹ ਹੁੰਦਾ ਜਿੰਦਾ ਹੁੰਦਾ ਤੇ ਅੱਜ ਚਲੋ ਸਮਾਨ ਤਾਂ ਦੁਬਾਰਾ ਬਣ ਜਾਂਦਾ ਹੈ, ਫਤਿਹ ਜਿੰਦਾ ਹੁੰਦਾ ਤਾਂ ਕਿਵੇਂ ਦੇਖਦੇ?
ਭਾਜੀ ਫਿਰ ਤੇ ਕੋਈ ਟੈਨਸ਼ਨ ਹੀ ਨਹੀਂ ਸੀ ਕੋਈ, ਸਮਾਨ ਦੀ ਵੀ ਨਹੀਂ ਕੋਈ, ਚਲੋ ਫਿਰ ਜਿਸ ਤਰ੍ਹਾਂ ਦਿਹਾੜੀਆਂ ਲਾ ਲੂ ਕੇ ਅੱਗੇ ਗੁਜ਼ਾਰਾ ਕੀਤਾ ਫਿਰ ਬਣਾ ਲੈਂਦਾ ਸੀ, ਪਰ ਫਤਿਹ ਤਾਂ ਨਾ ਜਾਂਦਾ।
ਕਿੰਨੀਆਂ ਕੁ ਅਰਦਾਸਾਂ ਤੋਂ ਬਾਅਦ ਮਿਲਿਆ ਸੀ ਫਤਿਹ? ਕਿਉਂਕਿ ਦੋ ਭੈਣਾਂ ਵੱਡੀਆਂ ਨੇ, ਤਾਂ ਕਿੰਨੀਆਂ ਕੁ ਅਰਦਾਸਾਂ ਕੀਤੀਆਂ?
ਬਹੁਤ ਭਾਜੀ ਅਰਦਾਸ ਕੀਤੀ ਬੜੀ ਜਗ੍ਹਾ 'ਤੇ, ਬਹੁਤ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਰਹੇ। ਅਜੇ ਤੱਕ ਜਾਂਦੀਆਂ ਕੁੜੀਆਂ ਫਤਿਹ ਨੂੰ ਲੈ ਕੇ ਵੀ ਸਾਨੂੰ ਵੀਰ ਬਾਬੇ ਤੋਂ ਮਿਲਿਆ ਵਾ ਅਤੇ ਅਸੀਂ ਬਾਬੇ ਦੇ ਜਾਣਾ ਡੇਲੀ। ਡੇਲੀ ਜਾਂਦੀਆਂ ਆ ਮੱਥਾ ਟੇਕਣ ਸ਼ਾਮੀ, ਨਾਲ ਉਹਨੂੰ ਲੈ ਕੇ ਜਾਂਦੀਆਂ ਵੀਰ ਨੂੰ ਆਪਣੇ ਨੂੰ।
ਸਹਾਰਾ ਬਣਨਾ ਸੀ ਤੁਹਾਡਾ ਵੀ ਫਤਿਹ ਨੇ, ਪਰ ਸਹਾਰਾ ਟੁੱਟ ਗਿਆ। ਉਹ ਜਿਹੜੀ ਬੁਢਾਪੇ ਦੀ ਲਾਠੀ ਸੀ ਉਹ ਟੁੱਟ ਗਈ ਹੈ। ਤਾਂ ਕਿੰਨਾ ਦੇ ਦਿਲ ਤੇ ਬੀਤ ਰਹੀ ਹੈ, ਕੀ ਬੀਤ ਰਹੀ ਹੁਣ ਕਿ ਜੇ ਫਤਿਹ ਹੁੰਦਾ ਤਾਂ ਅੱਜ ਚਲੋ ਸਮਾਨ ਜਿਵੇਂ ਮੈਂ ਪਹਿਲਾਂ ਕਹਿ ਰਿਹਾ ਕਿ ਦੁਬਾਰਾ ਬਣ ਜਾਣਾ। ਫਤਿਹ ਦਾ ਯਾਦਾਂ ਕਿੰਨੀਆਂ ਕੁ ਆ ਰਹੀਆਂ?
ਫਤਿਹ ਦੀਆਂ ਬਹੁਤ ਯਾਦਾਂ ਆ ਰਹੀਆਂ ਜੀ। ਉਹਨੇ ਮੈਨੂੰ ਆਉਂਦਿਆਂ ਪੁੱਛਦਾ ਹੁੰਦਾ ਆ, ਪਾਪਾ ਆ ਗਏ ਕੰਮ ਤੋਂ, ਪਾਪਾ ਪੈਸੇ ਲੈਂਦੇ? ਆਓ ਲਿਆਂਦੇ, ਹਾਲੇ ਪੜ੍ਹ ਤੂੰ।
ਤਾਂ ਫਤਿਹ ਸਕੂਲ ਜਾਂਦਾ ਸੀ, ਪੜ੍ਹਦਾ ਸੀ ਫਤਿਹ?
ਹਾਂਜੀ, ਅਜੇ ਨਰਸਰੀ LKG।
ਕਿਹੜੀ ਕਲਾਸ 'ਚ?
ਹਾਂਜੀ, ਅਜੇ ਥੋੜ੍ਹਾ ਚਿਰ ਹੀ ਹੋਇਆ ਸੀ ਪਾਏ ਨੂੰ ਜੀ।
ਤਾਂ ਜਦੋਂ ਰਾਤ ਸੁੱਤੇ ਸੀ ਤੁਸੀਂ, ਕਿਹੜੀਆਂ ਗੱਲਾਂ ਬਾਤਾਂ ਹੋਈਆਂ ਫਤਿਹ ਨਾਲ? ਕੋਈ ਯਾਦਾਂ ਆਉਂਦੀਆਂ ਨੇ ਉਸ ਚੀਜ਼ਾਂ ਦੀਆਂ ਕਿ ਫਤਿਹ ਰਾਤ ਸੌਣ ਤੋਂ ਪਹਿਲਾਂ ਇਸ ਤਰ੍ਹਾਂ ਬੋਲ ਰਿਹਾ?
ਫਤਿਹ ਇਸ ਤਰ੍ਹਾਂ ਰਾਤੀ ਜਦੋਂ ਸੁੱਤੇ ਬਾਰਿਸ਼ ਹੁੰਦੀ, ਕਦੀ ਪਹਿਲਾਂ ਅੰਦਰ ਆਏ, ਪਹਿਲਾਂ ਬਾਹਰ ਪਏ, ਬਾਹਰੋਂ ਫੇਰ ਅੰਦਰ ਚਲ ਗਏ, ਫਿਰ ਮੌਸਮ ਠੀਕ ਹੋ ਗਿਆ, ਫਿਰ ਬਾਹਰ ਆ ਗਏ। ਕਹਿੰਦਾ ਲੈ ਮੈਨੂੰ ਅੰਦਰ ਬਾਹਰ ਕੀ ਕਰੀ ਜਾਂਦੇ, ਇੱਕ ਜਗ੍ਹਾ ਸੌਣ ਦਿਓ ਮੈਨੂੰ, ਤੁਸੀਂ ਕਦੀ ਮੈਨੂੰ ਅੰਦਰ ਲੈ ਜਾਂਦੇ, ਕਦੀ ਬਾਹਰ ਲੈ ਆਉਂਦੇ ਜੇ। ਬਸ ਇਹੋ ਗੱਲ ਹੋਈ ਰਾਤ, ਬਾਅਦ ਦਿਨੇ ਨਹੀਂ ਕੋਈ ਗੱਲ ਹੋਈ, ਦਿਨੇ ਮੁੜ ਕੇ ਪਤਾ ਹੀ ਨਹੀਂ ਲੱਗਾ ਕੀ ਬਣ ਗਿਆ।
ਕਿੰਨੇ ਕੁ ਵਜੇ ਜਦੋਂ ਢਹਿ ਢੇਰੀ ਹੋ ਗਿਆ ਸਾਰਾ ਤੁਹਾਡਾ ਇਹ ਰਹਿਣ ਬਸੇਰਾ, ਤਾਂ ਸਾਰੇ ਪਰਿਵਾਰ ਹੀ ਥੱਲੇ ਆ ਗਏ ਤੁਸੀਂ?
ਸਾਰਾ ਪਰਿਵਾਰ ਹੀ ਥੱਲੇ ਸੀ ਜੀ, ਸਾਰਾ ਪਰਿਵਾਰ ਥੱਲੇ ਸੀ। 2-2.5 ਘੰਟਿਆਂ ਬਾਅਦ ਤੁਹਾਨੂੰ ਦੱਸਿਆ ਕੱਢਿਆ ਜੀ। ਉਹ ਵੀ ਇੱਥੋਂ ਰੌਲਾ ਰੂਲਾ ਪਿਆ ਮੁਹੱਲੇ ਵਾਲਿਆਂ ਨੂੰ, ਫਿਰ ਕੱਢਿਆ ਆ ਕੇ।
ਤੁਸੀਂ ਵੀ ਨਾਲ ਹੀ ਸੁੱਤੇ ਸੀ ਸਾਰੇ ਜਣੇ?
ਹਾਂਜੀ, ਮੈਂ ਵੀ ਨਾਲ ਹੀ ਜੀ।
ਹੋਰ ਕਿਹਦੇ ਕਿਹਦੇ ਸੱਟ ਲੱਗੀ?
ਮੈਂ ਭਰਾ ਮੇਰਾ ਛੋਟਾ ਜੀ, ਉਹਦੇ ਲੱਗੀ ਆ ਜੀ।
ਬਚਾਅ ਹੋ ਗਿਆ ਉਹਨਾਂ ਦਾ, ਭਰਾ ਦਾ ਬਚਾਅ ਹੋਣਾ।
ਉਹਨਾਂ ਦੇ ਜੀ ਆਹ ਟੁੱਟ ਗਿਆ, ਮੋਢੇ ਟੁੱਟ ਗਏ ਉਹਨਾਂ ਦੇ, ਆਹ ਹੱਥ ਆ ਅਤੇ ਲੱਤਾਂ ਲੁੱਤਾਂ ਦੇ ਵੀ ਉਹਨਾਂ ਦੇ ਜ਼ਿਆਦੀਆਂ ਲੱਗੀਆਂ ਸੱਟਾਂ ਜੀ। ਅਤੇ ਇੱਕ ਛੋਟੀ ਕੁੜੀ ਦੇ ਲੱਗੀ ਆ ਜੀ ਲੱਤ 'ਤੇ ਅਤੇ ਪੈਰ 'ਤੇ ਵੀ ਉਹਦੇ 'ਤੇ। ਉਹਦੇ 'ਚ ਵਾਰੀ ਕਦੇ ਦੀ ਕਹਿਣ ਦੀ ਮੈਨੂੰ ਲੈ ਕੇ ਚੱਲੀਏ, ਫਿਰ ਦਿਖਾ ਕੇ ਲਿਆਓ, ਪੈਰ ਮੇਰਾ ਪੀੜ ਹੋਣ ਦਿਆ ਵਾ। ਕੱਲ੍ਹ ਚਵਾਰੀ ਉਹਦੇ ਪਿੱਛੇ ਭੱਜਦੀ ਰਹੀ ਵੀਰ ਪਿੱਛੇ ਆਪਣੇ, ਉਹਨੇ ਮਹਿਸੂਸ ਨਹੀਂ ਕੀਤਾ ਨਿੱਕੀ ਜਿਹੀ ਨੇ। ਹੁਣ ਉਹਨੂੰ ਪਤਾ ਲੱਗਣ ਦਿਆ ਮੇਰੇ ਦਰਦ ਹੋਣ ਦੀ, ਕਦੀ ਕਿਤੇ ਕਦੀ ਕਿਤੇ।
ਇਹ ਦਰਦਾਂ ਤਾਂ ਮਿਟ ਜਾਣਗੀਆਂ, ਜਿਹੜਾ ਰੱਬ ਨੇ ਇਹ ਦਰਦ ਦੇ ਦਿੱਤਾ ਕਿ ਫਤਿਹ ਨੂੰ ਲੈ ਗਿਆ, ਇਹ ਨਹੀਂ ਮੇਰੇ ਖਿਆਲ ਨਾਲ ਮਿਟਣੀ ਹੈ।
ਇਹ ਨਹੀਂ ਮਿਟਣਾ ਜੀ, ਇਹ ਨਹੀਂ ਮਿਟਣਾ ਭਾਜੀ।
ਬਈ ਮੈਨੂੰ ਇਹ ਦੱਸੋ, ਵਿਸ਼ਵਾਸ ਨਹੀਂ ਹੁੰਦਾ ਹੋਏਗਾ ਕਿ ਇਸ ਮੀਂਹ ਨੇ ਸਾਰਾ ਪਰਿਵਾਰ ਉਜਾੜ ਦਿੱਤਾ, ਕਿਉਂਕਿ ਬੜੀਆਂ ਉਮੀਦਾਂ ਨਾਲ ਬੱਚਾ ਪੈਦਾ ਹੋਇਆ ਸੀ, ਫਤਿਹ ਹੋਇਆ ਸੀ, ਤਾਂ ਇਸ ਮੀਂਹ ਨੇ ਜਿਹੜਾ ਸਾਰਾ ਤਹਿਸ ਨਹਿਸ ਕਰਤਾ।
ਹਾਂਜੀ, ਨਹੀਂ ਜੀ,
ਵਿਸ਼ਵਾਸ ਨਹੀਂ ਹੋ ਰਿਹਾ।
ਭੈਣੇ, ਕਿਵੇਂ ਦੇਖਦੇ ਹੋ, ਕਿੰਨੀ ਕੁ ਯਾਦ ਆਉਂਦੀ ਹੈ? ਮਾਂ ਵਾਸਤੇ ਪੁੱਤ ਬੜੇ ਅਨਮੋਲ ਹੁੰਦੇ ਨੇ, ਬੜੀਆਂ ਅਰਦਾਸਾਂ ਤੋਂ ਬਾਅਦ ਮਾਂ ਨੂੰ ਪੁੱਤ ਮਿਲਦਾ ਹੈ। ਤਾਂ ਇਕਲੌਤਾ ਪੁੱਤ ਸੀ, ਦੋ ਭੈਣਾਂ ਦਾ ਭਰਾ ਸੀ, ਤਾਂ ਕਿੰਨੀ ਕੁ ਯਾਦ ਆ?
ਬਹੁਤ ਜ਼ਿਆਦਾ ਆਉਣ ਡਈ। ਰਾਤ ਸੁੱਤਾ ਨਹੀਂ ਜਾਂਦਾ। ਰਾਤ ਜਾਗ ਜਾਗ ਕੱਢੀ।
ਅੱਖਾਂ ਬੰਦ ਕਰੀਏ, ਅੱਖਾਂ 'ਚ ਆ ਜਾਂਦਾ, ਅੱਗੇ ਆ ਜਾਂਦਾ। ਜਦੋਂ ਅੱਖਾਂ ਬੰਦ ਕਰੀਦੀਆਂ ਉਸੇ ਵੇਲੇ ਅੱਖਾਂ ਅਗਾੜੀ ਆ ਜਾਂਦਾ। ਵੀ ਹੱਥੀਂ ਸਾਰਾ ਕੁਝ ਚੁੱਕਿਆ, ਉਹਨੂੰ ਕਿਸ ਤਰ੍ਹਾਂ ਕੀਤਾ, ਉਹ ਅੱਖਾਂ ਅਗਾੜੀ ਆਈ ਜਾਂਦਾ ਬਾਰ ਬਾਰ। ਜਦੋਂ ਅੱਖਾਂ ਬੰਦ ਕਰੀਏ, ਅੱਖ ਹੀ ਨਹੀਂ ਬੰਦ ਹੋਣ ਦੀ।
ਕੀ ਸੋਚਿਆ ਜੀ ਇਸ ਵਾਰੀ ਜਨਮ ਦਿਨ ਕਿਵੇਂ ਮਨਾਉਣਾ ਫਤਿਹ ਦਾ, ਕਿਉਂਕਿ ਸਭ ਤੋਂ ਲਾਡਲਾ ਪੁੱਤ ਸੀ, ਤਾਂ ਕਿਵੇਂ ਸੋਚਿਆ ਕਿ ਇਸ ਤਰ੍ਹਾਂ ਜਨਮ ਦਿਨ ਮਨਾਉਣਾ?
ਜਨਮ ਦਿਨ 'ਤੇ ਉਹ ਆਪ ਕਹਿੰਦਾ ਹੈ, ਪਾਪਾ ਮੇਰਾ ਇਸ ਤਰ੍ਹਾਂ ਮਨਾਉਣਾ, ਕੇਕ ਲਿਆਉਣਾ ਪਾਪਾ ਵੱਡਾ, ਚਾਚੂ ਮੈਨੂੰ ਕੇਕ ਲਿਆ ਕੇ ਦੇਣਾ ਤੁਸੀਂ ਵੀ, ਚਾਚੂ ਮੈਨੂੰ ਸਾਈਕਲ ਵੀ ਲਿਆ ਕੇ ਦੇਣਾ ਪਾਪਾ। ਇੱਕ ਪਹਿਲਾਂ ਸਾਈਕਲ ਲੈ ਕੇ ਦਿੱਤਾ ਸੀ, ਹੁਣ ਫੇਰ ਸਾਈਕਲ ਮੰਗਦਾ ਸੀ।
ਤਾਂ ਜ਼ਰੂਰ ਜੀ, ਫਤਿਹ ਦੀਆਂ ਰੀਝਾਂ ਸੀ, ਤਾਂ ਉਸ ਦਾ ਜਨਮ ਦਿਨ ਮਨਾਉਣਾ ਸੀ ਬੜੇ ਚਾਵਾਂ ਨਾਲ, ਪਰ ਪਤਾ ਨਹੀਂ ਸੀ ਕਿ ਹੋਣੀ ਇਹੋ ਜਿਹੀ ਵਰਤਣੀ ਹੈ ਕਿ ਜਨਮ ਦਿਨ ਤੋਂ ਪਹਿਲਾਂ ਹੀ ਫਤਿਹ ਨੂੰ ਰੱਬ ਨੇ ਆਪਣੇ ਕੋਲ ਬੁਲਾ ਲੈਣਾ ਹੈ। ਤਾਂ ਇਹ ਤਸਵੀਰਾਂ ਉਸ ਪਰਿਵਾਰ ਦੀਆਂ ਨੇ ਜਿਨ੍ਹਾਂ ਦਾ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ। ਇਹ ਭੈਣ ਆ, ਤਾਂ ਭੈਣ ਜਿਹੜੀ ਹੈ ਭਰਾ ਨੂੰ ਜਾਚਰ ਰੋ ਰਹੀ ਹੈ ਇਸ ਵੇਲੇ। ਤਾਂ ਜਿਹੜੀਆਂ ਸਮਾਨ ਫਤਿਹ ਦੇ ਨੇ ਚੀਜ਼ਾਂ, ਹੁਣ ਜਦੋਂ ਸਮਾਨ ਪੁੱਟ ਰਹੇ ਹੋ ਥੱਲੇ ਮਲਬੇ ਦੇ ਥੱਲਿਓਂ ਨਿਕਲ ਰਿਹਾ ਸਮਾਨ, ਫਤਿਹ ਦੀਆਂ ਵੀ ਚੀਜ਼ਾਂ ਬਾਹਰ ਨਿਕਲਦੀਆਂ ਹੋਣਗੀਆਂ। ਕਿਹੜੀ ਕਿਹੜੀ ਸਮਾਨ ਦੀ ਚੀਜ਼?
ਫਤਿਹ ਦੀਆਂ ਵਾਧੂ ਚੀਜ਼ਾਂ ਜੀ। ਬੈਟ ਨਿਕਲਿਆ, ਬੈਟ ਵੇਖ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ। ਚੇਚਾ ਬੈਟ ਮੰਗਵਾਇਆ ਸੀ ਉਹਨੇ, ਪਾਪਾ ਮੈਨੂੰ ਬੈਟ ਬੋਲ ਲਿਆ ਕੇ ਦਿਓ। ਮੈਂ ਗਿਆ ਸੀ ਅਮਰਨਾਥ ਗਿਆ ਹਾਂ, ਕੰਮ 'ਤੇ ਗਿਆ ਸੀ ਜੀ ਉੱਥੇ, ਉੱਧਰੋਂ ਬੈਟ ਮੰਗਵਾਇਆ। ਮੈਨੂੰ ਚੇਚਾ ਫੋਨ ਕੀਤਾ, ਪਾਪਾ ਬੈਟ ਲਿਆ ਕੇ ਦੇ ਮੈਨੂੰ। ਉੱਧਰੋਂ ਲਿਆਂਦਾ ਬੈਟ। ਟਰੈਕਟਰ ਮੰਗਦਾ ਸੀ, ਟਰੈਕਟਰ ਲਿਆ ਕੇ ਦੇਣਾ ਸੀ ਉਹਨੂੰ।
ਤਾਂ ਜ਼ਰੂਰ ਜੀ, ਮਾਂ-ਬਾਪ ਤਾਂ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਵਾਸਤੇ ਆਪਣਾ ਜੀ ਤੋੜ ਮਿਹਨਤ ਕਰਦੇ ਨੇ। ਤਾਂ ਰੱਬ ਦੀ ਇਹੋ ਜਿਹੀ ਹੋਣੀ ਵਰਤੀ ਹੈ ਕਿ ਫਤਿਹ ਦੀਆਂ ਚੀਜ਼ਾਂ ਜਦੋਂ ਹੁਣ ਇਸ ਮਲਬੇ ਦੇ ਵਿੱਚੋਂ ਬਾਹਰ ਆ ਰਹੀਆਂ ਤਾਂ ਮਾਂ ਪਿਓ ਦਾ ਰੋ ਰੋ ਬੁਰਾ ਹਾਲ ਹੈ। ਤਾਂ ਭੈਣੇ, ਕਿਵੇਂ ਰਹਿੰਦਾ ਸੀ ਤੁਹਾਡੇ ਨਾਲ ਫਤਿਹ, ਕਿਉਂਕਿ ਮਾਂ ਨਾਲ ਬਹੁਤ ਪਿਆਰ ਹੁੰਦਾ ਹੈ?
ਮੇਰੇ ਨਾਲ ਤਾਂ ਬਹੁਤ ਜ਼ਿਆਦਾ ਸੀ ਉਹਦਾ ਪਿਆਰ। ਮੈਨੂੰ ਕਹਿਣਾ, ਮੰਮਾ ਮੈਨੂੰ ਇੱਕ ਮੂੰਹ ਚੁੰਮ ਲੈਣ ਦੇ, ਮੂੰਹ ਚੁੰਮ ਲੈਣ ਦਿਓ। ਫਿਰ ਮੂੰਹ 'ਤੇ ਹੱਥ ਫੇਰਨਾ ਮੇਰੇ, ਮੰਮਾ ਇੱਕ ਮਿੰਟ ਮੂੰਹ ਬੁੱਗਾ ਲੈ ਲੈਣ ਦਿਓ, ਮੂੰਹ ਚੁੰਮ ਲੈਣ ਦਿਓ, ਮੈਨੂੰ ਇੱਕੋ ਵਾਰ ਚੁੰਮ ਲੈਣ ਦਿਓ, ਤੂੰ ਮੈਨੂੰ ਬੜਾ ਸੋਹਣਾ ਲੱਗਦਾ, ਤੂੰ ਮੰਮਾ ਮੈਨੂੰ ਬੜੀ ਸੋਹਣੀ ਲੱਗਦੀ। ਇੱਦਾਂ ਹੀ ਉਹਨੇ ਕਰਦੀ ਰਹਿਣਾ, ਕਰਦਾ ਰਹਿਣਾ ਮੇਰੇ ਨਾਲ।
ਜਾਂਦੀ ਵਾਰ ਕਿੰਨੀ ਕੁ ਵਾਰ ਮੂੰਹ ਚੁੰਮ ਲਿਆ ਭੈਣੇ? ਕਿਉਂਕਿ ਲਾਸਟ ਵਾਰੀ ਜਾਂਦੀ ਵਾਰ ਦਾ ਮੂੰਹ ਚੁੰਮਿਆ ਹੋਣਾ ਤੁਸੀਂ ਤਾਂ।
ਹਾਂਜੀ।
ਸਾਡਾ ਤੇ ਘੱਲਣ ਨੂੰ ਨਹੀਂ ਜੀਅ ਕਰਦਾ ਸੀ, ਆਪ ਹੀ ਘੱਲਣ ਨੂੰ ਨਹੀਂ ਜੀਅ ਕਰਦਾ ਸੀ।
ਵੀ ਕਿੱਦਾਂ ਘੱਲੀਏ ਇਹਨੂੰ ਘਰੋਂ।
ਤਾਂ ਜ਼ਰੂਰ ਜੀ, ਬੱਚਾ ਇਸ ਵੇਲੇ ਰੱਬ ਇਸ ਦੁਨੀਆ ਤੇ ਨਹੀਂ ਹੈ, ਪਰ ਯਾਦਾਂ ਰਹਿ ਗਈਆਂ ਨੇ। ਯਾਦਾਂ ਵੀ ਜਿਹੜੀਆਂ ਸੀ ਉਹ ਵੀ ਇਸ ਮਲਬੇ ਦੇ ਥੱਲੇ ਦੱਬੀਆਂ ਗਈਆਂ ਨੇ। ਤਾਂ ਫਤਿਹ ਦੀ ਭੈਣ ਵੀ ਹੈ ਸਾਡੇ ਨਾਲ। ਬੇਟਾ, ਨਾਮ ਕੀ ਹੈ ਤੁਹਾਡਾ?
ਨਵਜੋਤ ਕੌਰ।
ਨਵਜੋਤ, ਫਤਿਹ ਦੀ ਯਾਦ ਆ ਰਹੀ ਹੈ?
ਹਾਂਜੀ, ਬੜੀ ਜ਼ਿਆਦਾ।
ਕਿੰਨੀ ਕੁ? ਤੇਰੇ ਤੋਂ ਛੋਟਾ ਸੀ ਫਤਿਹ, ਤਾਂ ਤੁਹਾਡੇ ਨਾਲ ਹੀ ਪੜ੍ਹਨ ਜਾਂਦਾ ਹੁੰਦਾ ਸੀ?
ਨਹੀਂ, ਮੰਮਾ ਦੇ ਨਾਲ ਜਾਂਦਾ ਸੀ।
ਤਾਂ ਲੜਦਾ ਹੁੰਦਾ ਸੀ ਤੁਹਾਡੇ ਨਾਲ ਫਤਿਹ ਜਾਂ ਤੁਸੀਂ ਲੜਦੇ?
ਨਹੀਂ।
ਤਾਂ ਮੈਨੂੰ ਇਹ ਦੱਸੋ ਕੀ ਹੋਇਆ ਜਦੋਂ ਮੀਂਹ ਪਿਆ ਸੀ? ਤਾਂ ਸਾਰਿਆਂ ਨੂੰ ਚਾਅ ਸੀ ਕਿ ਮੀਂਹ ਪੈਣਾ ਅੱਜ, ਜੇ ਬਰਸਾਤ ਆ ਰਹੀ ਹੈ, ਬੱਚੇ ਤਾਂ ਬੜਾ ਨੱਚਦੇ ਟੱਪਦੇ ਨੇ ਮੀਂਹ ਦੇ ਵਿੱਚ। ਤਾਂ ਕੀ ਹੋਇਆ ਉਸ ਵੇਲੇ? ਸੁੱਤੇ ਸੀ ਤੁਸੀਂ ਸਾਰੇ?
ਅਸੀਂ ਸੁੱਤੇ ਸੀ ਸਾਰੇ ਜਾਣੇ ਤੇ ਇੱਕੋ ਦਮ ਛੱਤ ਥੱਲੇ ਡਿੱਗ ਗਈ।
ਤਾਂ ਫਤਿਹ ਦੇ ਕਿਹੜੀ ਇਹੋ ਜਿਹੀ ਚੀਜ਼ ਵੱਜੀ ਉਸੇ ਵੇਲੇ ਜਿਹੜੀ ਉਸ ਦੀ ਮੌਤ ਹੋ ਗਈ?
ਉਹਦੇ ਭਾਜੀ ਮੇਰੇ ਗਾਡਰ ਵੱਜ ਗਿਆ।
ਫਤਿਹ ਦੇ ਗਾਡਰ ਹੀ ਟੁੱਟ ਗਿਆ ਵਿਚਕਾਰੋਂ ਸਰ, ਪਤਾ ਹੀ ਨਹੀਂ ਲੱਗਾ।
ਬਾਕੀ ਸਾਰਿਆਂ ਦੇ ਨਹੀਂ ਕਿਸੇ ਨੂੰ ਵੱਜਾ, ਉਹਦੇ ਇਕੱਲੇ ਦੇ ਗਾਡਰ।
ਜਾਂ ਤਾਂ ਹੋ ਕੇ ਗਾਡਰ 'ਤੇ ਕੋਈ ਤਰੇੜ ਆਈ ਹੈ ਜਾਂ ਕੁਛ ਹੋਇਆ ਵਾ, ਉਹ ਗਾਡਰ ਵਿੱਚੋਂ ਹੀ ਟੁੱਟ ਗਿਆ, ਨਾਲ ਹੀ ਉਹਦੇ ਇੱਥੇ ਛਾਤੀ 'ਤੇ ਵੱਜ ਗਿਆ ਜਾ ਕੇ।
ਤਾਂ ਵੀਰੇ, ਜੇ ਰੱਬ ਜਿਹਦੇ ਸੱਟ ਪੇਟ ਲਾ ਦਿੰਦਾ ਤਾਂ ਜੇ ਫਤਿਹ ਨੂੰ ਬਚਾਉਣ ਦੀ ਲੋੜ ਪੈਂਦੀ ਤਾਂ ਮੈਨੂੰ ਯਾਦ ਆ ਕਿ ਤੁਸੀਂ ਸਾਰਾ ਸਮਾਨ ਤਾਂ ਹੀ ਵੇਚ, ਪਰ ਰੱਬ ਨੇ ਇਹੋ ਜਿਹੀ ਸੱਟ ਮਾਰੀ ਹੈ ਕਿ ਫਤਿਹ ਨੂੰ ਆਪਣੇ ਕੋਲ ਬੁਲਾ ਲਿਆ।
ਹਾਂਜੀ, ਅਸੀਂ ਤੇ ਬਚਾ ਲੈਣਾ ਸੀ ਜੀ, ਮੈਂ ਤੇ ਵਾਹ ਲਾਈ ਪੂਰੀ, ਬਾਜੇ ਬਾਜੇ ਹੋਸਪਿਟਲ ਲੈ ਕੇ ਗਏ, ਭੱਜ ਕੇ ਚੜ੍ਹੇ ਉੱਤੇ ਤੇ ਪਰ ਨਹੀਂ, ਜਦੋਂ ਕੜਿਆ ਉਹਨਾਂ ਵੇਖਿਆ, ਡਾਕਟਰਾਂ ਚੈੱਕ ਕੀਤਾ, ਕਹਿੰਦੇ ਨਹੀਂ ਇਹ ਤਾਂ ਹੈ ਨਹੀਂ, ਖਤਮ ਹੋ ਗਿਆ, ਇਹ ਤੇ ਗਾਡਰ ਆ ਗਿਆ, ਦੱਬ ਆ ਗਈ ਆ ਆਹ ਚੀਜ਼ ਤੇ, ਕਹਿੰਦੇ ਦੱਬ ਆ ਗਈ ਇਹਦੇ ਜੀ।
ਤਾਂ ਜ਼ਰੂਰ ਜੀ, ਮਾੜੇ ਬੰਦੇ ਵਾਸਤੇ ਮੀਂਹ ਵੀ ਜਿਹੜੀ ਆਫਤ ਹੈ। ਤਾਂ ਇਹ ਪਰਿਵਾਰ ਦੀਆਂ ਹਾਲਾਤ ਜਿਹੜੇ ਦੱਸ ਰਿਹਾ ਜੀ, ਬਹੁਤ ਬੁਰੇ ਹਾਲਾਤ ਨੇ। ਤਾਂ ਸਰਕਾਰਾਂ ਵੱਲੋਂ ਕਿਸ ਨੇ ਸਾਰ ਲਈ ਹੈ? ਕੋਈ ਐਮਐਲਏ ਮੰਤਰੀ ਪਹੁੰਚਿਆ? ਕਿਉਂਕਿ ਅੰਮ੍ਰਿਤਸਰ ਦੇ ਵੀ ਮੰਤਰੀ ਤੁਹਾਡੇ ਨੇੜੇ ਦੇ ਰਹਿਣ ਵਾਲੇ ਨੇ, ਕੋਈ ਐਮਐਲਏ ਜਾਂ ਮੰਤਰੀ ਸਾਹਿਬ ਨੇ ਸਾਰ ਲਈ ਹੁੰਦਾ ਜੀ?
ਨਹੀਂ ਜੀ, ਕੋਈ ਨਹੀਂ ਆਇਆ ਜੀ, ਅਜੇ ਤੱਕ ਕੋਈ ਨਹੀਂ ਵੜਿਆ ਅਜੇ ਤੱਕ।
ਤਾਂ ਕੋਈ ਪ੍ਰਸ਼ਾਸਨ ਤੋਂ ਬੰਦਾ ਆਇਆ ਹੋਵੇ, ਡੀਸੀ ਸਾਹਿਬ ਵੱਲੋਂ ਕੋਈ ਮਦਦ ਹੀ ਆਈ ਹੋਵੇ ਤੁਹਾਨੂੰ, ਕੋਈ ਹਾਲ ਚਾਲ ਹੀ ਪੁੱਛਣ ਲਈ ਪਹੁੰਚਿਆ ਹੋਵੇ?
ਸ਼੍ਰੋਮਣੀ ਕਮੇਟੀ ਵਾਲੇ ਆਏ, ਬਲਾ ਸਾਹਿਬ ਗੁਰਦੁਆਰਾ ਹੈਗਾ ਨੇ ਜੀ ਇੱਥੇ, ਉਹ ਆਏ, ਉਹਨਾਂ ਲੰਗਰ ਲੂੰਗਰ ਭੇਜਿਆ ਜੀ। ਹਾਂਜੀ।
ਤਾਂ ਜ਼ਰੂਰ ਸਾਡੀ ਵੀ ਅਪੀਲ ਆ ਸਰਕਾਰਾਂ ਨੂੰ ਕਿ ਜਦੋਂ ਇਹ ਹਾਲਾਤ ਹੀ ਬਣ ਗਏ, ਉਹਨਾਂ ਦਾ ਆਪਣਾ ਜਿਹੜਾ ਪੁੱਤਰ ਸੀ ਉਹ ਇਸ ਦੁਨੀਆ ਤੋਂ ਚਲੇ ਗਿਆ, ਤੁਸੀਂ ਸਾਰ ਲੈਣ ਲਈ ਜ਼ਰੂਰ ਇੱਥੇ ਪਹੁੰਚੋ, ਇਹਨਾਂ ਦਾ ਦਰਦ ਵੰਡਾ ਦਿਓ ਥੋੜ੍ਹਾ ਬਹੁਤਾ, ਆਣ ਕੇ ਦਰਦ ਹੀ ਵੰਡਾਇਆ ਜਾਵੇ ਤੇ ਪਰਿਵਾਰ ਨੂੰ ਹੌਸਲਾ ਹੋ ਜਾਵੇ, ਕਿਉਂਕਿ ਸੁਪਨਿਆਂ ਦਾ ਮਹਿਲ ਵੀ ਢਹਿ ਢੇਰੀ ਹੋ ਗਿਆ, ਪਰਿਵਾਰ ਦਾ ਬੱਚਾ ਸੀ ਜਿਹੜਾ ਉਹ ਵੀ ਇਸ ਦੁਨੀਆ ਤੋਂ ਚਲੇ ਗਿਆ। ਤਾਂ ਮੈਨੂੰ ਪਤਾ ਹੈ ਕਿ ਸਰਕਾਰਾਂ ਤਾਂ ਇੰਨੀ ਜਲਦੀ ਨਹੀਂ ਸੁਣਦੀਆਂ, ਪਰ ਸਾਡੇ ਦਾਨੀ ਸੱਜਣ ਨੇ ਜਿਹੜੇ ਜ਼ਰੂਰ ਇਸ ਵੀਡੀਓ ਨੂੰ ਵੇਖ ਰਹੇ ਨੇ, ਤਾਂ ਬਹੁਤ ਜ਼ਰੂਰਤ ਹੈ ਤੁਹਾਡੀਆਂ ਦੁਆਵਾਂ ਦੀ ਤੇ ਅਸੀਸਾਂ ਨੂੰ। ਦੋ ਭੈਣਾਂ ਦਾ ਭਰਾ ਸੀ, ਤਾਂ ਹੁਣ ਜ਼ਿੰਮੇਵਾਰੀਆਂ ਇਸ ਵੀਰ ਤੇ ਹੋਰ ਵੱਧ ਗਈਆਂ ਨੇ, ਕਿਉਂਕਿ ਭੈਣਾਂ ਬੇਟੀਆਂ ਨੂੰ ਵਿਆਹੁਣਾ ਵੀ ਆ ਤਾਂ ਹੋਰ ਬੜੀਆਂ ਜ਼ਿੰਮੇਵਾਰੀਆਂ ਨੇ, ਫਿਰ ਮਹਿਲ ਆਪਣਾ ਸੁਪਨਿਆਂ ਦਾ ਬਣਾਉਣਾ ਹੈ ਜੇ, ਤਾਂ ਦਰਦ ਤਾਂ ਨਹੀਂ ਵੰਡਾਇਆ ਜਾ ਸਕਦਾ ਜਿਹੜਾ ਇਹਨਾਂ ਦੇ ਪਹਾੜ ਟੁੱਟਿਆ ਹੈ। ਫਿਰ ਵੀ ਜੇ ਥੋੜ੍ਹੀ ਜਿਹੀ ਤਿਲ ਫੁੱਲ ਸੇਵਾ ਇਹਨਾਂ ਦੀ ਹੁੰਦੀ ਰਹੇ ਤਾਂ ਇਸ ਪਰਿਵਾਰ ਨੂੰ ਜ਼ਰੂਰ ਹੌਸਲਾ ਮਿਲੇਗਾ। ਵੀਰੇ, ਆਪਣਾ ਐਡਰੈਸ ਤੇ ਫੋਨ ਨੰਬਰ ਦੱਸ ਦਿਓ, ਜੇ ਕਿਸੇ ਦਾਨੀ ਸੱਜਣ ਨੇ ਕੋਈ ਮਦਦ ਭੇਜਣੀ ਹੋਵੇ ਜਾਂ ਪਰਿਵਾਰ ਦਾ ਦਰਦ ਵੰਡਾਉਣਾ ਹੋਵੇ ਤਾਂ ਤੁਹਾਡੇ ਨਾਲ ਰਾਬਤਾ ਬਣਾ ਲਓ।
ਮੋਬਾਈਲ ਨੰਬਰ 7527020035 ਜੀ।
ਦੁਬਾਰਾ।
7527020035।
ਐਡਰੈਸ?
ਐਡਰੈਸ ਖੈਰਾਬਾਦ ਪਿੰਡ, ਏਅਰਪੋਰਟ ਰੋਡ ਹੈ ਜੀ।
ਤਾਂ ਜ਼ਰੂਰ ਜੀ, ਇਸ ਪਰਿਵਾਰ ਦਾ ਦਰਦ ਵੰਡਾਉਣ ਵਾਸਤੇ ਅਸੀਸਾਂ ਦੀ ਤੇ ਦੁਆਵਾਂ ਦੀ ਲੋੜ ਹੈ। ਬਹੁਤ ਇਸ ਪਰਿਵਾਰ ਤੇ ਹੋਣੀ ਨੇ ਭਾਰ ਹਟਾਇਆ ਹੈ, ਕਿਉਂਕਿ ਹੋਣੀ ਇਹੋ ਜਿਹੀ ਵਰਤੀ ਹੈ ਕਿ ਸਾਰਾ ਤਹਿਸ ਨਹਿਸ ਹੋ ਗਿਆ, ਉੱਜੜ ਗਿਆ ਹੈ ਪਰਿਵਾਰ। ਤਾਂ ਜੇ ਥੋੜ੍ਹਾ ਬਹੁਤਾ ਤਿਲ ਫੁੱਲ ਸੇਵਾ ਵੀ ਇਸ ਪਰਿਵਾਰ ਦੀ ਹੋ ਜੇ ਤਾਂ ਇਹਨਾਂ ਦਾ ਹੌਸਲਾ ਵੱਧ ਜਾਏਗਾ, ਇਹਨਾਂ ਦਾ ਦਰਦ ਵੰਡਾਇਆ ਜਾਵੇਗਾ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।